ਹਾਂਜੀ, ਛੱਡਦਾ ਨਹੀਂ ਕੱਲਾ ਤੈਨੂੰ, ਉਹ ਤੇਰੇ ਨਾਲ ਹੈ। ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਇਹ ਵੀਡੀਓ ਮੈਂ ਇਸ ਕਰਕੇ ਪਾਉਣ ਲੱਗਿਆ ਕਿਉਂਕਿ ਮੈਨੂੰ ਇਦਾਂ ਦੀਆਂ ਵੀਡੀਓ ਬਹੁਤ ਸਾਰੀਆਂ ਸ਼ੇਅਰ ਕੀਤੀਆਂ ਜਾਂਦੀਆਂ ਨੇ, ਤੇ ਇਹ ਮੈਂ ਤੁਹਾਨੂੰ ਸਿਰਫ ਇਹ ਦੱਸਦਾ ਕਿ ਇਹ ਰੀਅਲ ਦੇ ਵਿੱਚ ਨਹੀਂ ਹੁੰਦਾ ਹੈਗਾ, ਇਹ ਜਿਹੜਾ AI ਆ ਉਹਦੇ ਨਾਲ ਇਹ ਯੂਜ਼ ਕੀਤਾ ਹੁੰਦਾ, ਕਿਉਂਕਿ ਅੱਜ ਕੱਲ੍ਹ ਇਦਾਂ ਦਾ AI ਦੇ ਨਾਲ ਬਹੁਤ ਕੁਝ ਚੱਲ ਰਿਹਾ, ਜੋ ਬਣਾ ਬਣਾ ਕੇ ਵੀਡੀਓ ਆਪਣੇ ਸਾਹਮਣੇ ਪੇਸ਼ ਕੀਤੀਆਂ ਜਾਂਦੀਆਂ ਨੇ। ਸ਼ੋਅ ਉਹੀ ਹੁੰਦਾ, ਪਰ ਉਹ ਵਿੱਚ ਕਲਿੱਪ ਕੱਟ ਕੇ ਲਾਏ ਹੁੰਦੇ ਆ ਤੇ ਉਹ AI ਦੇ ਨਾਲ ਇਸ ਤਰੀਕੇ ਨਾਲ ਬਣਾ ਦਿੰਦੇ ਨੇ ਕਿ ਉਹ ਦੇਖਣ ਵਾਲਾ ਸੋਚਦਾ ਵੀ ਪਤਾ ਨਹੀਂ ਸ਼ੋਅ ਦੇ ਵਿੱਚ ਇਦਾਂ ਕੁਝ ਹੋਇਆ, ਪਰ ਨਹੀਂ, ਇਹ ਸਾਰਾ AI ਦਾ ਕਮਾਲ ਆ। ਸੋ ਇਹ ਫੇਕ ਵੀਡੀਓ ਹੁੰਦੀਆਂ ਨੇ, ਇਹਨਾਂ ਦੇ ਉੱਤੇ ਬਾਹਲੀ ਅਟੈਂਸ਼ਨ ਦੇਣ ਦੀ ਜਾਂ ਇਹਨਾਂ ਦੇ ਉੱਤੇ ਧਿਆਨ ਦੇਣ ਦੀ ਕੋਈ ਲੋੜ ਨਹੀਂ ਹੈਗੀ। ਬਸ ਅਗਲਿਆਂ ਨੇ ਐਂਟਰਟੇਨਮੈਂਟ ਵਾਸਤੇ ਬਣਾਈਆਂ ਹੁੰਦੀਆਂ ਨੇ। ਧੰਨਵਾਦ। ਅਕਸਰ ਹੀ ਇੱਕ ਚੀਜ਼ ਨਹੀਂ ਭੁੱਲਣੀ ਕਿ ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ ਦੇ ਵਿੱਚੋਂ, ਉਸ ਅਕਾਲ ਪੁਰਖ ਵਾਹਿਗੁਰੂ ਨੂੰ ਯਾਦ ਕਰੋ, ਉਹਦਾ ਨਾਂ ਲੈਣਾ ਸ਼ੁਰੂ ਕਰੋ ਅੱਜ ਹੀ। ਚਮਤਕਾਰ ਹੁੰਦੇ ਨੇ, ਕਲਾ ਵਰਤਦੀ ਆ, ਜ਼ਿੰਦਗੀ ਬਹੁਤ ਸੋਹਣੀ ਆ ਮਿੱਤਰੋ, ਜਿਉਂਦੇ ਵਸਦੇ ਰਹੋ। ਧੰਨਵਾਦ।